ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਸਤ ਸੰਗੀ ਜਨੋ, ਆਪ ਸਭ ਗੁਰਮੁਖ ਪਿਆਰੇ ਵੱਡਿਆਂ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀ ਸੰਭਾਲਣਾ ਕਰਦੇ ਹੋ, ਗੁਰੂ ਦਰ ਦਰਬਾਰ ਦੀਆਂ ਹਾਜ਼ਰੀਆਂ ਭਰ, ਸੇਵਾ ਸਿਮਰਨ ਕਰ, ਆਪਣਾ ਮਨੁੱਖਾ ਜੀਵਨ ਸਫਲਾ ਬਣਾਉਣ ਦਾ ਸਫਲ ਯਤਨ ਕਰਦੇ ਹੋ। ਧੰਨ ਧੰਨਤਾ ਦੇ ਯੋਗ ਚਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੇ ਰਹਿਬਰ ਜਗਤ ਗੁਰੂ ਗਿਆਨ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ ਕੋਟਾਨ ਕੋਟ ਧੰਨਵਾਦ, ਜਿਨ੍ਹਾਂ ਦੀ ਬੇਅੰਤ ਕਿਰਪਾ ਦਾ ਸਦਕਾ ਸਾਨੂੰ ਇਸ ਵਡਮੁੱਲੇ ਸਮੇਂ ਦੀ ਮਹਾਨ ਅਪਾਰ ਬਖਸ਼ਿਸ਼ ਹੋਈ। ਆਓ ਗੁਰੂ ਪਿਆਰ ਵਾਲਿਓ, ਗੁਰੂ ਬਖਸ਼ਿਸ਼ਾਂ ਦਾ ਲਾਹਾ ਲਈਏ। ਪ੍ਰੇਮ ਸਤਿਕਾਰ ਇਕਾਗਰ ਸਾਹਿਤ ਗੁਰੂ ਪਾਤਸ਼ਾਹ ਤੋਂ ਆਗਿਆ ਮੰਗੀਏ। ਗੁਰੂ ਚਰਨਾਂ ਦਾ ਧਿਆਨ ਧਰ ਆਪਣੀ ਮੁਬਾਰਕ ਰਸਨਾ ਤੋਂ ਕਹੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਾਤਸ਼ਾਹ ਦੀ ਬੇਅੰਤ ਬੇਅੰਤ ਕਿਰਪਾ, ਪਾਵਨ ਅੰਗ 738, ਪਾਵਨ ਰਾਗ ਸੂਹੀ ਰਾਗ ਦੇ ਵਿੱਚ ਇਹਨਾਂ ਪਾਵਨ ਸ਼ਬਦਾਂ ਨੂੰ ਉਚਾਰਨ ਕੀਤਾ ਗਿਆ।
ਪਾਵਨ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਜੀਵਨ ਇਤਿਹਾਸ ਬਾਬਤ ਆਪ ਜੀ ਸਰਵਣ ਕਰ ਰਹੇ ਹੋ, ਸੁਰ ਤਾਲ ਦੇ ਤੀਸਰੇ ਘਰ ਵਿੱਚ ਉਚਾਰਨ ਕਰਦੇ ਹਨ। ਸੂਹੀ ਮਹੱਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮ ਪਿਤਾ ਪਰਮਾਤਮਾ ਇੱਕ ਹੈ ਸੀ ਤੇ ਸਦੈਵ ਉਸ ਇੱਕ ਨੇ ਰਹਿਣਾ। ਤੇ ਉਸ ਇੱਕ ਦਾ ਉਪਦੇਸ਼ ਹੈ ਏਕਤਾ, ਅਖੰਡਤਾ, ਇਕਾਗਰਤਾ ਦੇ ਨਾਲ ਰਹੋ ਤੇ ਸੰਗਤ ਕਰੋ ਸੱਚੇ ਸਤਿਗੁਰੂ ਦੀ, ਤੇ ਪ੍ਰਸਾਦ ਉਸ ਪਰਮ ਪਿਤਾ ਪਰਮਾਤਮਾ ਦੀ ਕਿਰਪਾ ਨੂੰ ਪ੍ਰਾਪਤ ਕਰ ਲੈਣਾ। ਤੇ ਹੁਣ ਗੁਰੂ ਪਾਤਸ਼ਾਹ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਿਆਰਿਆਂ ਨੂੰ ਥੋੜ੍ਹੀ ਥੋੜ੍ਹੀ ਤਾੜਨਾ ਕਰਦੇ ਨੇ। ਉਹਦੇ ਵਿੱਚ ਤੁਸੀਂ ਵੀ ਸ਼ਾਮਲ ਹੋ ਤੇ ਮੈਂ ਵੀ ਸ਼ਾਮਲ ਹਾਂ। ਇਹ ਨਹੀਂ ਵੀ ਵਕਤਾ ਬੋਲਣ ਵਾਲਾ ਬਚ ਰਹਿੰਦਾ ਹੈ। ਬੋਲਣ ਵਾਲੇ ਦੀ ਚਪੇੜ ਪਹਿਲਾਂ ਵੱਜਦੀ ਹੈ, ਸੁਣਨ ਵਾਲਾ ਦੂਰ ਹੁੰਦਾ ਹੈ, ਵੇਖਣ ਵਾਲਾ ਦੂਰ ਹੁੰਦਾ ਹੈ। ਹੁਣ ਪਾਤਸ਼ਾਹ ਕੀ ਕਹਿੰਦੇ ਨੇ? ਸੇਵਾ ਥੋਰੀ ਮੰਗਨ ਬਹੁਤਾ। ਦੇਖੋ ਇਸ ਮਨੁੱਖ ਦਾ ਸੁਭਾਅ, ਸੇਵਾ ਕਰਕੇ ਰਾਜੀ ਨਹੀਂ, ਬਾਣੀ ਪੜ੍ਹ ਕੇ ਰਾਜੀ ਨਹੀਂ, ਦੁਖੀਆਂ ਦੀ, ਦੀਨਾਂ ਦੀ, ਜਿਹੜਾ ਗੁਰੂ ਸਾਹਿਬ ਨੇ ਕਿਹਾ ਨਾ ਵੀ ਦੁਖੀਏ ਗਰੀਬ, ਜਿਹੜੇ ਦੀਨ ਦੁਖੀ ਨੇ, ਦਵਾਈ ਤੋਂ ਅਪਾਹਜ ਨੇ, ਰੋਟੀ ਤੋਂ ਮੁਹਤਾਜ ਨੇ, ਇਹੋ ਜਿਹੇ ਲੋਕਾਂ ਦੀ ਸੇਵਾ ਕਰਨੀ, ਉਹ ਤੇ ਕਰੀ। ਕਰਦਾ ਕੀ ਰਿਹਾ? ਸਾਰੀ ਉਮਰ ਥੋੜ੍ਹਾ ਬਹੁਤਾ ਪੁੰਨ ਦਾਨ ਕਰਕੇ ਆਪਣੇ ਨਾਂ ਦੀ ਪਲੇਟ ਲਵਾਉਣ ਦੇ ਚੱਕਰ ਵਿੱਚ ਰਿਹਾ ਵੀ ਮੇਰੇ ਨਾਂ ਦੀ ਇੱਕ ਪਲੇਟ ਲਾ ਦਿਓ, ਪੈਸੇ ਤਾਂ ਮੈਂ 51,000 ਦੇ ਦੇਵਾਂਗਾ, ਮੇਰਾ ਨਾਮ ਬੋਲਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਫਲਾਣੇ ਸਰਦਾਰ ਨੇ ਬੜੇ ਪੈਸੇ ਦਿੱਤੇ। ਅੱਜ ਜ਼ਮਾਨੇ ਦੇ ਵਿੱਚ ਇਹ ਬਹੁਤਾਤ ਵਿੱਚ ਰਹਿ ਗਿਆ। ਆਪਣੇ ਪਿੰਡ ਦੀ ਨਹੀਂ, ਮੈਂ ਸਾਰੇ ਸੰਸਾਰ ਦੀ ਗੱਲ ਕਰਦਾ। ਸੰਤ ਗਿਆਨੀ ਮਸਕੀਨ ਜੀ ਕਹਿਣ ਲੱਗੇ, ਇੱਕ ਵਾਰ ਅਸੀਂ ਹਜ਼ੂਰ ਸਾਹਿਬ ਦੀ ਨਾ ਧਰਤੀ ਤੇ ਕਥਾ ਵਾਸਤੇ ਗਏ, ਕਾਫੀ ਦਿਨ ਉੱਥੇ ਰੁਕੇ।
ਸ਼ਾਮ ਦਾ ਟਾਈਮ, ਕਮਰੇ ਦੇ ਵਿੱਚ ਬੈਠੇ ਬੈਠੇ ਮਨ ਨੂੰ ਇੰਜ ਲੱਗਿਆ ਵੀ ਕੈਦ ਵਿੱਚ ਬੈਠੇ ਹਾਂ, ਚਲੋ ਬਾਹਰ ਖੁੱਲ੍ਹੀ ਹਵਾ ਲਈਏ। ਦਰਬਾਰ ਸਾਹਿਬ ਦੇ ਅੱਜ ਨਜ਼ਦੀਕ ਬਹਿ ਕੇ ਰਹਿਰਾਸ ਸਾਹਿਬ ਦਾ ਪਾਠ ਕਰਦੇ। ਗਿਆਨੀ ਜੀ ਕਹਿਣ ਲੱਗੇ ਵੀ ਮੈਂ ਉੱਥੇ ਆ ਕੇ ਰਹਿਰਾਸ ਸਾਹਿਬ ਦਾ ਪਾਠ ਆਰੰਭ ਕਰ ਲਿਆ ਤੇ ਇੱਕ 75-80 ਸਾਲ ਦਾ ਬਾਬਾ ਗੁਰੂ ਘਰ ਦੀ ਫਰਸ਼ ਦੇ ਉੱਪਰ ਹੱਥ ਮਾਰ ਮਾਰ ਕੇ, ਉਂਗਲਾਂ ਦੇ ਨਾਲ ਟੋਹ ਟੋਹ ਕੇ ਵੇਂਹਦਾ ਫਿਰੇ। ਥੋੜ੍ਹਾ ਥੋੜ੍ਹਾ ਹਨੇਰਾ ਲਗਭਗ ਹੋ ਜਾਂਦਾ ਹੈ ਰਹਿਰਾਸ ਸਾਹਿਬ। ਕਹਿੰਦਾ ਮੈਂ ਮਨੋਂ ਮਨ ਸੋਚੀ ਜਾਵਾਂ ਵੀ ਪਾਠ ਕਰ ਰਹੇ ਹੈ, ਪਾਠ ਪੂਰਾ ਹੋ ਜਾਵੇ ਤੇ ਬਾਬੇ ਦੀ ਮਦਦ ਕਰੀਏ, ਇਹ ਵਿਚਾਰੇ ਦਾ ਕੀ ਗੁੰਮ ਗਿਆ, ਪੁੱਛੀਏ ਤੇ ਸਹੀ ਲੱਭਦਾ ਕੀ ਹੈ। ਰਹਿਰਾਸ ਸਾਹਿਬ ਦਾ ਪਾਠ ਹੋਇਆ, ਅਰਦਾਸ ਕੀਤੀ ਤੇ ਮੈਂ ਉਸ ਬਾਬੇ ਵੱਲ ਆਪਣੇ ਪੈਰ ਵਧਾਏ ਤੇ ਜਾ ਕੇ ਪੁੱਛਿਆ, ਬਾਬਾ ਸਤਿ ਸ਼੍ਰੀ ਅਕਾਲ। ਅੱਗੋਂ ਕਹਿਣ ਲੱਗਾ, ਕਿਹੜੀ ਸਤਿ ਸ਼੍ਰੀ ਅਕਾਲ? ਅੱਗੋਂ ਬਾਬਾ ਤਪਿਆ ਹੋਇਆ, ਕਿਹੜੀ ਸਤਿ ਸ਼੍ਰੀ ਅਕਾਲ? ਕਹਿੰਦਾ ਮੈਂ ਉੱਥੋਂ ਅੰਦਾਜ਼ਾ ਲਾ ਲਿਆ ਵੀ ਇੱਥੇ ਬੜਾ ਕੋਈ ਦੁਖੀ, ਕੋਈ ਤਪਿਆ, ਕੋਈ ਖਿਝਿਆ ਹੋਇਆ ਹੈ। ਪੁੱਛਿਆ ਫਿਰ ਵੀ, ਬਾਬਾ ਕੀ ਗਵਾਚਿਆ ਤੇਰਾ? ਐਨਕ ਗਵਾਚ ਗਈ, ਕੀ ਡਿੱਗਿਆ, ਪਰਸ ਡਿੱਗ ਗਿਆ, ਕੀ ਗਵਾਚਿਆ, ਕੀ ਲੱਭ ਰਿਹਾ? ਕਹਿੰਦਾ ਲੱਭਣਾ ਕੀ ਸੀ, ਜਦੋਂ ਮੈਂ ਪਿਛਲੀ ਦਫਾ ਹਜ਼ੂਰ ਸਾਹਿਬ ਆਇਆ ਸੀ ਨਾ, ਉਦੋਂ ਮੈਂ ਇੱਥੇ 2100 ਰੁਪਏ ਦੇ ਗਿਆ ਸੀ ਤੇ ਮੈਨੂੰ ਮੈਨੇਜਰ ਨੇ ਕਿਹਾ ਸੀ, ਬਾਬਾ ਜੀ ਤੁਸੀਂ ਨਾਮ ਲਿਖਵਾ ਜਾਓ, ਤੁਹਾਡੇ ਨਾਮ ਦੀ ਪਲੇਟ ਇਸ ਫਰਸ਼ ਤੇ ਲਾ ਦੇਵਾਂਗੇ ਤੇ ਇਸ ਫਰਸ਼ ਤੇ ਸੇਵਾ ਵਿੱਚ ਇਹ ਮਾਇਆ ਲੱਗਣੀ ਹੈ ਤੇ ਫਿਰ ਨਾਮ ਵੀ ਤੁਹਾਡਾ ਇਸੇ ਫਰਸ਼ ਤੇ ਲਿਖਾਂਗੇ। ਮੈਂ ਤੇ ਉਹ ਨਾਮ ਲੱਭ ਰਿਹਾ। ਗਿਆਨੀ ਜੀ ਕਹਿਣ ਲੱਗੇ, ਜੇ ਗੁਰੂ ਦੇ ਘਰ ਆ ਕੇ ਵੀ ਆਪਣਾ ਨਾਮ ਹੀ ਲੱਭਣਾ, ਫਿਰ ਰੱਬ ਦਾ ਨਾਮ ਕਿੱਥੋਂ ਲੱਭਣਾ? ਉਹਦਾ ਨਾਮ ਲੱਭਣ ਵਾਸਤੇ ਵੀ ਕੋਈ ਜਗ੍ਹਾ ਚਾਹੀਦੀ ਹੈ ਨਾ। ਗੁਰੂ ਘਰਾਂ ਦੇ ਵਿੱਚ ਤੇ ਅਸੀਂ ਆਪਣਾ ਨਾਮ ਲੱਭਣਾ ਸ਼ੁਰੂ ਕਰਤਾ। ਤਾਂ ਕਰਕੇ ਗੁਰੂ ਪਾਤਸ਼ਾਹ ਨੂੰ ਕਹਿਣਾ ਪਿਆ, ਸੇਵਾ ਥੋੜ੍ਹੀ ਮੰਗਨ ਬਹੁਤਾ। ਸੇਵਾ ਉਤਨੀ ਕੋਈ ਕਰਦਾ ਨਹੀਂ ਤੇ ਮੰਗਾਂ ਵੱਡੀਆਂ ਨੇ। ਅਕਸਰ ਆਪਾਂ ਜਿਤਨੇ ਗੁਰੂ ਦਰਬਾਰ ਦੇ ਵਿੱਚ ਬੈਠੇ ਹਾਂ, ਸੱਚ ਦੱਸਿਓ, ਕਿਤਨੇ ਆਪਾਂ ਸੇਵਾ ਕਰਕੇ ਮੰਗਦੇ ਹਾਂ?
ਸਾਰੇ ਮੱਥਾ ਟੇਕ ਕੇ ਮੰਗਦੇ ਆ ਨਾ, ਪਰਕਰਮਾ ਕਰਕੇ ਮੰਗਦੇ ਆ, ਸੇਵਾ ਤੇ ਕੋਈ ਨਹੀਂ ਕਰਦੇ। ਜੇ ਕਰਦੇ ਆ ਤੇ ਥੋੜੀ ਬਹੁਤੀ ਹੋ ਜਾਂਦੀ ਹੈ, ਸਮਾਂ ਜਿਤਨਾ ਕੁ ਹੁੰਦਾ ਉਤਨੀ ਕੁ ਕਰ ਲੈਂਦੇ ਆ। ਪਰ ਉਹ ਸੇਵਾ ਵੀ ਜੇ ਪ੍ਰੇਮ ਭਾਵਨਾ ਦੇ ਨਾਲ ਹੋ ਜਾਵੇ ਤੇ ਬਹੁਤ ਆ। ਪਰ ਬਹੁਤਾਤ ਵਿੱਚ ਜੋ ਨਹੀਂ ਕਰ ਸਕਦਾ ਉਹ ਤੇ ਮੰਨੀ ਗੱਲ ਵੀ ਨਹੀਂ ਕਰ ਸਕਦਾ। ਜਿਹੜੇ ਕਰਨ ਵਾਲੇ ਆ ਨਾ, ਉਹ ਵੀ ਭਾਂਡੇ ਦੂਰੋਂ ਫੜਾ ਦਿੰਦੇ ਆ ਵੀ ਜਿਹੜਾ ਰਾਹ 'ਚ ਫੜਦਾ ਉਹਨੂੰ ਫੜਾ ਦੇ, ਆਪੇ ਸਾਫ਼ ਕਰ ਦੇਣਗੇ। ਭਾਵ ਉਹਦੇ ਕੋਲ ਵੀ ਸਮਾਂ ਨਹੀਂ ਵੀ 2 ਮਿੰਟ ਭਾਂਡਿਆਂ ਦੀ ਸੇਵਾ ਕਰਵਾ ਦੇਵੇ ਜਾਂ 2 ਮਿੰਟ ਜੋੜੇ ਘਰ ਵਿੱਚ ਲਵਾ ਦੇਵੇ। ਬਾਹਰ ਤੀਰਥ ਯਾਤਰਾ ਤੇ ਜਾਈਦਾ, ਖਾ ਕੇ ਲੰਗਰ ਅਗਲਾ ਖੜਾ ਹੋ ਜਾਂਦਾ ਤੇ ਲੰਗਰ ਵਾਲੀ ਗੋਲਕ 'ਚ ਕੋਈ 20, 50, 100 ਨਹੀਂ ਪਾਉਂਦਾ। ਤੇ ਬਾਹਰ ਹੋਟਲ ਤੇ ਜੇ ਚਾਹ ਦਾ ਕੱਪ ਵੀ ਮੰਗਿਆ ਤੇ 20 ਦਾ, 20 ਦਾ ਹੈ, ਨਾਲ ਕੁਝ ਖਾਣ ਨੂੰ ਚਾਹੀਦਾ। ਉੱਥੇ ਬੰਦਾ 100 200 ਖਰਾਬ ਕਰ ਦੇਵੇਗਾ, ਪਰ ਗੋਲਕ ਦੇ ਵਿੱਚ 150 ਰੁਪਏ ਨਹੀਂ ਪਾਏਗਾ। ਇਹ ਬੰਦੇ ਦੀ ਆਦਤ ਹੈ। ਰਹੋ ਵਿਚਾਰ, ਗੁਰੂ ਪਾਤਸ਼ਾਹ ਕੀ ਕਹਿ ਰਹੇ ਨੇ? ਸੇਵਾ ਥੋਰੀ ਮੰਗਨ ਬਹੁਤਾ। ਸੇਵਾ ਕਰਨੀ ਨਹੀਂ, ਮੰਗਾਂ ਬਹੁਤ ਨੇ। ਇਹ ਸੱਚ ਹੈ। ਅਸੀਂ ਵੀ ਇਸੇ ਤਰ੍ਹਾਂ ਦੇ ਹਾਂ। ਅਸੀਂ ਕੀ ਕਹਿੰਦੇ ਹਾਂ? ਮਹਿਲ ਨਾ ਪਾਵੈ ਕਹਿ ਤੋ ਬਹੁਤਾ। ਹੁਣ ਜਿਹੜੀ ਇਹ ਚਪੇੜ ਹੈ, ਗੁਰੂ ਸਾਹਿਬ ਨੇ ਮੇਰੇ ਮਾਰੀ ਹੈ, ਮੇਰੇ ਵਰਗੇ ਹੋਰ ਕਿਤਨੇ ਭਰਾ ਨੇ, ਉਹਨਾਂ ਦੇ ਮਾਰੀ ਹੈ, ਜਿਹੜੇ ਗੁਰਬਾਣੀ ਤੋਂ ਪੜ੍ਹਦੇ ਵੀ ਨੇ, ਵਿਚਾਰਦੇ ਵੀ ਨੇ, ਤੇ ਜਾਂ ਫਿਰ ਨਾਲ ਪਖੰਡ ਵੀ ਕਰਦੇ ਨੇ। ਪਖੰਡ ਕੀ ਹੁੰਦਾ ਜੀ? ਤਾਂਘੇ ਤਵੀਤ ਵੰਡਣੇ, ਲੋਕਾਂ ਨੂੰ ਗੁਰਮਤਿ ਤੋਂ ਉਲਟ ਤੋਰਨਾ। ਇੱਥੇ ਪਾਤਸ਼ਾਹ ਕਹਿੰਦੇ, ਮਹਿਲ ਨਾ ਪਾਵੈ ਕਹਿ ਤੋ ਬਹੁਤਾ। ਗੁਰੂ ਦੇ ਨੇੜੇ ਨਹੀਂ ਤੇ ਦੁਨੀਆ ਨੂੰ ਕਹਿੰਦਾ ਫਿਰਦਾ ਹੈ ਵੀ ਮੇਰੀ ਤੇ ਗੁਰੂ ਮਹਾਰਾਜ ਨਾਲ ਗੱਲ ਸਿੱਧੀ ਹੈ। ਮੈਂ ਤੇ ਇੱਕ ਵਾਰ ਕਹਿ ਦੇਣਾ, ਪਾਤਸ਼ਾਹ ਉਸੇ ਸਮੇਂ ਮੇਰੇ ਕੀਤੇ ਮੁਤਾਬਕ ਕਰ ਦਿੰਦਾ ਹੈ। ਬਹੁਤੇ ਤਾਂ ਮੈਂ ਇਸ ਤਰ੍ਹਾਂ ਕਹਿੰਦੇ ਵੀ ਸੁਣੇ ਨੇ ਵੀ ਮੇਰੇ ਨਾਲ ਪੰਗਾ ਨਾ ਲੈ ਲਿਓ, ਮੈਂ ਅਰਦਾਸ ਕਰਤੀ ਤੇ ਸਾਰੇ ਪੱਟੇ ਜਾਓਗੇ। ਭਾਵ ਉੱਥੇ ਹਉਮੈ ਹੰਕਾਰ ਜੇ ਥੋੜਾ ਬਹੁਤਾ ਕੁਝ ਕਰ ਵੀ ਲਿਆ, ਕੋਈ ਪ੍ਰਾਪਤੀ ਹੋ ਗਈ, ਬਾਣੀ ਪੜ੍ਹਦਿਆਂ ਉਮਰ ਬੀਤ ਗਈ, ਮੰਨ ਲਓ ਵੀ ਕੁਝ ਪ੍ਰਾਪਤ ਕਰ ਲਿਆ, ਤੇ ਜੇ ਹਉਮੈ ਦਿਖਾ ਦਿੱਤੀ, ਹੰਕਾਰ ਦਿਖਾ ਦਿੱਤਾ, ਤੇ ਉੱਥੇ ਤੁਹਾਡੀ ਉਹ ਸਾਰੀ ਕੀਤੀ ਮਸ਼ੱਕਤ ਕਮਾਈ ਤੁਹਾਡੀ ਖਤਮ ਹੋ ਗਈ। ਤਾਂ ਪਾਤਸ਼ਾਹ ਅੱਗੇ ਦੇਖੋ ਕਿਤਨਾ ਪਿਆਰ ਨਾਲ ਸਮਝਾਉਂਦੇ ਆ। ਜੋ ਪ੍ਰਿਆ ਮਾਨੇ ਤਿਨ ਕੀ ਰੀਸਾ, ਜੋ ਪ੍ਰਮਾਤਮਾ ਨੇ ਪ੍ਰਿਆ ਪਿਆਰੇ ਮੰਨੇ ਨੇ ਤੇ ਮੇਰੇ ਵਰਗੇ ਹਠੀ ਉਹਨਾਂ ਦੀ ਰੀਸ ਕਰਦੇ ਆ। ਭਗਤ ਕਬੀਰ ਪ੍ਰਮਾਤਮਾ ਨੇ ਮੰਨ ਲਿਆ ਵੀ ਮੇਰਾ ਰੂਪ ਹੈ, ਦਿਨ ਰਾਤ ਬੰਦਗੀ ਕਰਦਾ ਹੈ। ਭਗਤ ਰਵਿਦਾਸ ਪ੍ਰਮਾਤਮਾ ਨੇ ਮੰਨ ਲਿਆ ਮੇਰਾ ਰੂਪ ਹੈ, ਦਿਨ ਰਾਤ ਜੋੜੇ ਗੰਢਦਾ ਵੀ ਧਿਆਨ ਉਸ ਇਕਾਗਰਤਾ ਬਣਾ ਕੇ ਉਸ ਪਰਮਾਤਮਾ ਦਾ ਰੱਖਦਾ। ਪਰ ਮੇਰੇ ਵਰਗਾ ਤੁੱਛ ਜਿਹਾ ਜੀਵ, ਗਲਤੀਆਂ ਦਾ ਪੁਤਲਾ, ਲੋਕਾਂ ਨੂੰ ਭਰਮਾਉਂਦਾ ਹੈ ਵੀ ਮੈਂ ਉਹਨਾਂ ਵਰਗਾ ਹੀ ਹਾਂ, ਉਹਨਾਂ ਦੀ ਰੀਸ ਕਰਦਾ। ਪਾਤਸ਼ਾਹ ਕਹਿੰਦੇ ਰੀਸ ਕਰਨ ਦੇ ਨਾਲ ਕੁਝ ਨਹੀਂ ਹੋਣਾ, ਉਹਨਾਂ ਵਾਂਗ ਕਮਾਈ ਕਰ, ਇੱਕ ਦਿਨ ਆਵੇਗਾ ਜਿੱਦੇ ਤੈਨੂੰ ਵੀ ਮੈਂ ਰਵਿਦਾਸ ਵਾਂਗ ਆਪਣੇ ਕਲਾਵੇ ਵਿੱਚ ਲੈ ਲਵਾਂਗਾ। ਆਖੋ ਸਤਿਨਾਮ ਸ੍ਰੀ। ਤਾਂ ਗੁਰੂ ਪਿਆਰਿਓ, ਪਾਤਸ਼ਾਹ ਅੱਗੇ ਕਹਿਣ ਲੱਗੇ, ਕੂੜੇ ਮੂਰਖ ਕੀ ਹਠ ਠੀਸਾ। ਤੇ ਪਰ ਇਹ ਕੂੜੇ ਮੂਰਖ, ਝੂਠੇ ਬੰਦੇ ਦੀ, ਮੂਰਖ ਬੰਦੇ ਦੀ ਹਠ ਵੇਖੋ, ਨਹੀਂ ਮੰਨਦਾ। ਕਹਿੰਦਾ ਜੋ ਮੈਂ ਕਹਾਂ ਉਹੀ ਹੋਣਾ ਚਾਹੀਦਾ, ਜੋ ਮੈਂ ਕਹਿਣਾ ਹੈ ਰੱਬ ਉਹ ਕਰੇ। ਸੇਵਾ ਥੋਰੀ ਮੰਗਨ ਬਹੁਤਾ। ਕਦੇ ਅੰਮ੍ਰਿਤ ਵੇਲੇ ਜਾ ਕੇ ਬਾਣੀ ਪੜ੍ਹੀ ਨਹੀਂ, ਸਿਮਰਨ ਕੀਤਾ ਨਹੀਂ, ਧਿਆਨ ਧਰਿਆ ਨਹੀਂ, ਤੇ ਹਠ ਕਰਦਾ ਕਿ ਮੈਂ ਉਹਨਾਂ ਭਗਤਾਂ ਦੇ ਬਰਾਬਰ ਹਾਂ, ਜੋ ਬਾਣੀ ਦੇ ਵਿੱਚ ਦਰਜ ਹੈ, ਮੈਂ ਉਹਨਾਂ ਦੇ ਬਰਾਬਰ ਹਾਂ, ਸਾਡਾ ਬੜਾ ਸਤਿਕਾਰ ਹੈ, ਸਾਨੂੰ ਗੁਰੂ ਕੇ ਵਜ਼ੀਰ ਕਿਹਾ। ਮੈਨੂੰ ਮਾਫ ਕਰਿਓ, ਦੇਖੋ ਇਹ ਕਥਾ ਇਹ ਇਕੱਲੀ ਪਿੰਡ ਵਿੱਚ ਨਹੀਂ, ਇਹ ਕਥਾ ਬਾਹਰ ਵੀ ਸੁਣ ਰਹੇ ਨੇ ਮੇਰੇ ਹੋਰ ਵੀ ਸੱਜਣ ਮਿੱਤਰ ਸੁਣ ਰਹੇ ਹੋਣਗੇ, ਪਰ ਕੱਲਾ ਗੁਰੂ ਕੇ ਵਜ਼ੀਰ ਅਖਵਾਉਣਾ ਇੱਥੇ ਗੱਲ ਨਹੀਂ ਰੁਕ ਜਾਂਦੀ। ਗੁਰੂ ਕੇ ਵਜ਼ੀਰ ਬਣਨਾ, ਰਾਜੇ ਦੇ ਵਜ਼ੀਰ ਦੇ ਕੀ ਕੀ ਕੰਮ ਨੇ। ਫਿਰ ਇੱਥੇ ਰਾਜਨ ਕੇ ਰਾਜਾ ਮਹਾ ਰਾਜਨ ਕੇ ਰਾਜਾ, ਰਾਜਿਆਂ ਦਾ ਰਾਜਾ ਹੈ। ਇਹਦੇ ਤੇ ਅਨੇਕਾਂ ਕੰਮ ਨੇ, ਇਹਦੇ ਤੇ ਸਾਫ ਸਫਾਈ ਇਤਨੀ ਰੱਖਣੀ ਤੇ ਗੁਰੂ ਪਾਤਸ਼ਾਹ ਦੇ ਅਦਬ ਵਿੱਚ ਰਹਿਣਾ, ਉੱਚੀ ਬੋਲ ਨਾ ਬੋਲਣਾ। ਜੇ ਕੋਈ ਬੋਲਦਾ ਉਹਨੂੰ ਕਹਿਣਾ ਭਾਈ ਉੱਚਾ ਨਾ ਬੋਲ, ਗੁਰੂ ਦਾ ਦਰਬਾਰ ਹੈ, ਬਾਹਰ ਆ ਕੇ ਬੋਲੀਂ। ਤੇ ਬਹੁਤੀਆਂ ਥਾਵਾਂ ਤੇ ਕੀ ਹੁੰਦਾ ਹੈ, ਮੈਨੂੰ ਮਾਫ ਕਰਿਓ, ਇਹ ਤੁੱਛ ਰੁਪਈਆਂ ਦੀ ਖਾਤਰ ਤੇ ਇੱਕ ਦੂਸਰੇ ਦੇ ਕੇਸਾਂ ਨੂੰ ਪਏ ਹੁੰਦੇ ਨੇ, ਪੱਗਾਂ ਖੁੱਲੀਆਂ ਹੁੰਦੀਆਂ ਨੇ ਤੇ ਚਪੜੋ ਚਪੜੀ ਹੋਏ ਖੜੇ ਹੁੰਦੇ ਨੇ। ਉਹਨਾਂ ਦਾ ਕੀ ਕਰੀਏ? ਦਰਬਾਰ ਤੇ ਗੁਰੂ ਦਾ, ਪਰ ਉਹਨਾਂ ਲੋਕਾਂ ਨੇ ਉੱਥੇ ਇਹਨਾਂ ਚੰਦ ਰੁਪਈਆਂ ਦੀ ਖਾਤਰ ਤਮਾਸ਼ਾ ਬਣਾ ਦਿੱਤਾ।
ਭਾਗਾਂ ਵਾਲੇ ਨੇ ਉਹ ਜੀਵ ਜੋ ਪੁੰਨ ਦਾਨ ਸੇਵਾ ਤੇ ਸਿਮਰਨ ਕਰਦੇ ਨੇ। ਭਾਗਾਂ ਵਾਲੇ ਨੇ ਉਹ ਜੀਵ ਜਿਨ੍ਹਾਂ ਦੇ ਅੰਦਰ ਹਉਮੈ ਨਹੀਂ, ਜੋ ਇੱਕ ਹੱਥ ਨਾਲ ਦਾਨ ਕਰਦੇ ਨੇ, ਦੂਜੇ ਹੱਥ ਨੂੰ ਪਤਾ ਨਹੀਂ ਲੱਗਣ ਦਿੰਦੇ। ਤਾਂ ਗੁਰੂ ਪਾਤਸ਼ਾਹ ਅੱਗੇ ਕਹਿਣ ਲੱਗੇ, ਭੇਖ ਦਿਖਾਵੈ ਸੱਚ ਨਾ ਕਮਾਵੈ। ਵਿੱਚ ਰਹਾਉ ਦਾ ਵਿਸਰਾਮ। ਪਾਤਸ਼ਾਹ ਕਹਿੰਦੇ ਭੇਖ, ਪਖੰਡ, ਜਿਵੇਂ ਬਾਣਾ ਪਾ ਲੈਣਾ, ਕਿਸੇ ਵਰਦੀ ਦੇ ਵਿੱਚ ਆਪਣੇ ਸਰੀਰ ਨੂੰ ਛੁਪਾ ਲੈਣਾ ਤੇ ਉੱਥੇ ਭੇਖ ਬਣ ਜਾਣਾ। ਭੇਖ ਬਣ ਜਾਣ ਤੋਂ ਭਾਵ ਆਪਾਂ ਕਿਸੇ ਦੇ ਧਰਮ ਨੂੰ ਟਾਰਗੇਟ ਨਾ ਕਰੀਏ, ਆਪਣੇ ਵਾਲਿਆਂ ਤੇ ਲਾ ਲਓ। ਅੰਮ੍ਰਿਤ ਛਕ ਲੈਣਾ, ਉਸ ਤੋਂ ਬਾਅਦ ਜਿੱਦੇ ਛਕ ਆਏ ਉਹਦੀ 2 ਦਿਨ ਬਾਅਦ ਗੁਰਦੁਆਰੇ ਆਏ ਤੇ ਫਿਰ ਸਮਾਂ ਬੀਤਦਾ ਗਿਆ, ਪਰ ਆਪਾਂ ਗੁਰਦੁਆਰੇ ਨਹੀਂ ਆਏ। ਪੰਜ ਪਿਆਰਿਆਂ ਦਾ ਹੁਕਮ ਹੋਇਆ ਗੁਰੂ ਕੀ ਹਜ਼ੂਰੀ ਵਿੱਚ ਵੀ ਸਿੱਖਾ ਤੂੰ ਰੋਜ਼ ਅੱਜ ਤੋਂ ਬਾਅਦ ਜਾਤ ਗੋਤ ਤੇਰਾ ਸਭ ਖਤਮ ਹੈ, ਤੂੰ ਗੁਰੂ ਗੋਬਿੰਦ ਸਿੰਘ ਦਾ ਪੁੱਤਰ ਹੈ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਸੀਸ ਤੇਰਾ ਝੁਕਣਾ ਚਾਹੀਦਾ ਤੇ ਰੋਜ਼ ਗੁਰਦੁਆਰੇ ਜਾ ਕੇ ਸੇਵਾ ਕਰਨੀ ਹੈ। ਪਰ ਉਹ ਗੁਰਮੁਖ ਪਿਆਰਾ ਉਹ ਜਿਉਂ ਗੱਡੀ ਚੋਂ ਉਤਰਿਆ, ਘਰੇ ਵਗ ਗਿਆ, ਪਰ ਦੁਬਾਰਾ ਪਰਤ ਕੇ ਗੁਰਦੁਆਰੇ ਨਹੀਂ ਗਿਆ। ਮਾਫ਼ ਕਰਿਓ, ਇਹ ਸੱਚ ਹੈ। ਅੰਮ੍ਰਿਤ ਛਕਿਆ ਹੈ ਤੇ ਸਿੱਖਿਆ ਕਿੱਥੋਂ ਮਿਲੇਗੀ? ਸਿੱਖਿਆ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਜੇ ਗੁਰਦੁਆਰੇ ਜਾਵਾਂਗੇ ਤੇ ਸੋਝੀ ਗਿਆਨ ਮਿਲੇਗੀ ਨਾ। ਜੇ ਬੱਚੇ ਨੂੰ ਸਕੂਲ ਭੇਜਾਂਗੇ ਤੇ ਉਹ ਫੇਰ ਹੀ ਆ ਕੇ ਦੱਸੇਗਾ ਵੀ A for Apple ਸੇਬ ਨੂੰ ਕਹਿੰਦੇ ਨੇ, ਉਹ ਦੱਸੇਗਾ ਤੇ ਫੇਰ। ਤੇ ਜੇ ਅਸੀਂ ਵੀ ਗੁਰਦੁਆਰਾ ਸਾਹਿਬ ਜਾਵਾਂਗੇ ਤਾਂ ਪਾਤਸ਼ਾਹ ਕਹਿੰਦੇ ਗੁਰੂ ਦੁਆਰੈ ਹੋਏ ਸੋਝੀ ਪਾਇਸੀ। ਜੇ ਗੁਰੂ ਦੇ ਦਰ ਤੇ ਜਾਏਗਾ, ਸੋਝੀ ਗਿਆਨ ਅਕਲ ਉੱਥੋਂ ਮਿਲਣੀ ਹੈ। ਤੇ ਪਰ ਗੁਰੂ ਦੇ ਦਰ ਤੇ ਤੇ ਜਾਣਾ ਹੀ ਛੱਡਤਾ। ਜੇ ਗੁਰੂ ਦੇ ਦਰ ਤੇ ਨਹੀਂ ਜਾਂਦਾ ਤੇ ਦੁੱਖ ਵੀ ਤੇ ਹਜ਼ਾਰਾਂ ਭੋਗਦਾ ਫਿਰਦਾ। ਇਹ ਪੈਸੇ ਦੇ ਸੁੱਖ ਨਾਲ ਸੁੱਖ ਨਾ ਮੰਨਿਓ, ਜੇ ਆਤਮਾ ਨੂੰ ਸੁੱਖ ਨਹੀਂ। ਪੈਸਾ ਤੇ ਅਰਬਾਂ ਪਿਆ ਲੋਕਾਂ ਕੋਲ, ਕਰੋੜਾਂ ਪਿਆ, ਸੁੱਖ ਲੱਭਦੇ ਨੂੰ ਨਹੀਂ ਮਿਲਦਾ। ਆ ਪਿੱਛੇ ਜਿਹੇ ਬਾਲੀਵੁੱਡ ਦਾ ਇੱਕ ਐਕਟਰ ਸੀ, ਉਹਨੇ ਆਪਣੀ ਆਤਮ ਹੱਤਿਆ ਕੀਤੀ ਹੈ। ਜੇ ਉਹਨੂੰ ਪੈਸੇ ਨਾਲ ਸੁੱਖ ਨਹੀਂ ਮਿਲਿਆ ਤਾਂ ਉਹਨੇ ਆਤਮ ਹੱਤਿਆ ਕੀਤੀ ਹੈ। ਪੈਸਾ ਤੇ ਉਹਦੇ ਕੋਲੇ ਬਹੁਤ ਸੀ ਨਾ।
ਪੈਸਾ ਵੱਡਾ ਨਹੀਂ, ਪੈਸੇ ਦੇ ਉੱਤੋਂ ਹੋਰ ਵੀ ਕੁਝ ਹੈ, ਆਤਮਿਕ ਸੁੱਖ। ਧੀਆਂ ਪੁੱਤਰਾਂ ਦਾ ਸੁੱਖ ਤਾਂ ਮਿਲੇ ਤੇ ਨਾਲ ਆਤਮਾ ਨੂੰ ਵੀ ਸੁੱਖ ਮਿਲੇ। ਉਹ ਸੁੱਖ ਮਿਲਣਾ ਹੈ ਬਾਣੀ ਪੜ੍ਹ ਕੇ, ਬਾਣੀ ਨੂੰ ਸੁਣ ਕੇ, ਗੁਰੂ ਦੀ ਵਿਚਾਰ ਨੂੰ ਸੁਣ ਕੇ ਵੀ ਮੇਰਾ ਗੁਰੂ ਮੈਨੂੰ ਰੋਜ਼ ਕੀ ਸਮਝਾਉਂਦਾ ਹੈ ਤੇ ਮੈਂ ਕੀ ਕਰਦਾ ਫਿਰਦਾ। ਗੁਰੂ ਤੇ ਕਹਿੰਦਾ, ਭੰਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਨੀ ਖਾਹੇ। ਭੰਗ, ਮਾਛਲੀ, ਮਾਸ, ਸੁਰਾ, ਸ਼ਰਾਬ, ਜੋ ਜੋ ਪ੍ਰਾਨੀ ਖਾਏ। ਫਿਰ ਪਾਤਸ਼ਾਹ ਅੱਗੇ ਕੀ ਕਹਿੰਦੇ? ਤੀਰਥ ਵਰਤ ਨੇਮ ਕੀਏ ਸਭੈ ਰਸਾਤਲ ਜਾਹੇ। ਭਾਵੇਂ ਤੂੰ ਗੁਰਦੁਆਰੇ ਜਾ, ਭਾਵੇਂ ਤੂੰ 68 ਤੀਰਥਾਂ ਦਾ ਇਸ਼ਨਾਨ ਕਰ, ਜੇ ਤੂੰ ਇਹ ਬੁਰੇ ਕਰਮ ਨਹੀਂ ਛੱਡਦਾ ਤੇ ਤੇਰੇ ਸਾਰੇ ਕੀਤੇ ਧਰਮ ਦੇ ਕਰਮ ਬੇਕਾਰ ਨੇ, ਪਰਮਾਤਮਾ ਨੂੰ ਪ੍ਰਵਾਨ ਨਹੀਂ। ਇਹ ਕਬੀਰ ਦੇ ਬੋਲ ਨੇ। ਫਿਰ ਦੱਸੋ ਮਨੁੱਖ ਨੇ ਕੀ ਛੱਡਿਆ? ਖਾਣਾ ਪੀਣਾ ਤੇ ਛੱਡਿਆ ਨਹੀਂ। ਖਾਣਾ ਪੀਣਾ ਜੋ ਮਨਾਹੀ ਕੀਤੀ ਸਾਡੇ ਵਡੇਰਿਆਂ ਨੇ, ਗੁਰੂਆਂ ਪੀਰਾਂ ਰਹਿਬਰਾਂ ਨੇ, ਉਹਨਾਂ ਤੋਂ ਮੰਗਾਂ ਤੇ ਵੱਡੀਆਂ ਰੱਖੀਆਂ, ਪੁੱਤ ਹੋਵੇ, ਪੋਤਾ ਹੋਵੇ, ਜ਼ਮੀਨ ਹੋਵੇ, ਧਨ ਹੋਵੇ, ਸੁੱਖ ਹੋਵੇ, ਬੜਾ ਕੁਝ ਚਾਹੀਦਾ ਹੈ, ਪਰ ਛੱਡਿਆ ਕੀ? ਛੱਡਿਆ ਤੇ ਕੁਝ ਵੀ ਨਹੀਂ। ਰਹੋ ਵਿਚਾਰ ਪਾਤਸ਼ਾਹ ਕਹਿਣ ਲੱਗੇ, ਭੇਖ ਦਿਖਾਵੈ ਸੱਚ ਨਾ ਕਮਾਵੈ। ਜੋ ਗੁਰੂ ਮਹਾਰਾਜ ਦੇ ਬੋਲ ਨੇ, ਬਚਨ ਨੇ, ਉਹਨਾਂ ਨੂੰ ਨਹੀਂ ਕਮਾਉਂਦਾ। ਸਵੇਰੇ ਚੰਗੀ ਪੱਗ ਬੰਨ੍ਹ ਲੈਂਦਾ ਹੈ ਤੇ ਵਧੀਆ ਚਿੱਟੇ ਕੱਪੜੇ ਪਾ ਲੈਂਦਾ ਹੈ, ਸ੍ਰੀ ਸਾਹਿਬ ਪਾ ਲੈਂਦਾ ਹੈ ਤੇ ਫੇਰ ਸਾਰਾ ਦਿਨ ਬਾਬਾ ਬਾਬਾ ਵੀ ਕਹਾਉਂਦਾ ਹੈ ਵੀ ਬਾਬਾ ਜੀ ਆ ਗਏ, ਬਾਬਾ ਜੀ ਆ ਗਏ, ਸੰਗਤ ਖੜੀ ਹੋ ਕੇ ਸਤਿਕਾਰ ਕਰੇ। ਪਰ ਸੱਚ ਨੂੰ ਨਹੀਂ ਕਮਾਇਆ। ਵੀ ਗੁਰੂ ਨਾਨਕ ਦੇਵ ਨੇ ਤੇ ਇਹ ਵੀ ਕਿਹਾ ਵੀ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਇਸ ਗੱਲ ਤੇ ਕਦੋਂ ਪਹਿਰਾ ਦਿੱਤਾ? ਬਹੁਤੇ ਮੇਰੇ ਵਰਗੇ ਗੋਗੜਾਂ ਕੱਢੀ ਫਿਰਦੇ ਨੇ। ਚਲੋ ਠੀਕ ਹੈ ਵੀ ਅਸੀਂ ਹਲਾਂ ਵਾਲੇ ਨਹੀਂ, ਸਾਡੇ ਕੋਲ ਹਲ ਵਾਹੁਣ ਵਾਸਤੇ ਕੁਝ ਨਹੀਂ, ਤੇ ਪਰ ਜੋ ਸਾਡੇ ਵਾਸਤੇ ਡਿਊਟੀ ਲਾਈ ਹੈ ਵਾਹਿਗੁਰੂ ਨੇ, ਉਹ ਤੇ ਨਿਭਾਉਣੀ ਚਾਹੀਦੀ ਹੈ ਨਾ। ਬਹੁਤੇ ਮੇਰੇ ਵਰਗਿਆਂ ਨੇ ਅੱਗੇ ਆਪਣੀ ਅੱਧੀ ਤਨਖਾਹ ਦੇ ਵਿੱਚੋਂ ਅੱਧੀ ਤਨਖਾਹ ਕਿਸੇ ਨੂੰ ਹੋਰ ਦੇਣੀ ਵੀ ਨਿਤਨੇਮ ਤੂੰ ਕਰਿਆ ਕਰ, ਮੈਂ ਤੇ ਵਿਹਲਾ ਰਵਾਂਗਾ ਤੇ ਜਾਂ ਮੈਂ ਅਰਦਾਸ ਵੇਲੇ ਆ ਜਾਵਾਂਗਾ। ਰਹੋ ਵਿਚਾਰ ਗੁਰੂ ਪਾਤਸ਼ਾਹ ਕਹਿਣ ਲੱਗੇ, ਭੇਖ ਦਿਖਾਵੈ ਸੱਚ ਨਾ ਕਮਾਵੈ। ਕਿੱਡੀ ਚੋਟ ਕੀਤੀ ਹੈ ਪਾਤਸ਼ਾਹ ਨੇ। ਤੇ ਪਖੰਡੀ ਲੋਕਾਂ ਨੂੰ ਇਹ ਗੱਲ ਕਦੋਂ ਸੱਚੀ, ਕਦੋਂ ਚੰਗੀ ਲੱਗੇਗੀ, ਚੁਭੇਗੀ ਨਾ। ਤੇ ਫਿਰ ਪਾਤਸ਼ਾਹ ਕਹਿੰਦੇ, ਕਹਤਾ ਕਹਤੋ ਮਹਿਲੀ ਨਿਕਟ ਨਾ ਆਵੈ।
ਫਿਰ ਇਹ ਪਖੰਡੀ ਕਹਿੰਦਾ ਮੈਂ ਨੇੜੇ ਆ, ਤੇ ਪਰ ਗੁਰੂ ਦੇ ਨੇੜੇ ਵੀ ਨਹੀਂ। ਅਤੀਤ ਸਦਾਏ ਮਾਇਆ ਕਾ ਮਤਾ। ਗੁਰੂ ਸਾਹਿਬ ਕਹਿਣ ਲੱਗੇ ਕਿ ਵੇਖ ਮੂਰਖ ਦੀ ਹੱਦ ਦੀ ਗੱਲ, ਇਹ ਆਪਣੇ ਆਪ ਨੂੰ ਤਿਆਗੀ ਵੀ ਅਖਵਾਉਂਦਾ ਹੈ ਵੀ ਮੈਂ ਤਿਆਗੀ ਹਾਂ ਜੀ, ਮਾਇਆ ਦੇ ਹੱਥ ਨਹੀਂ ਲਾਉਂਦਾ, ਤੇ ਆਪ ਮਾਇਆ ਦੇ ਹੱਥ ਨਹੀਂ ਲਾਉਂਦਾ, ਤੇ ਮਾਇਆ ਜਿਹੜੀ ਮੇਰੇ ਚੇਲਿਆਂ ਨੂੰ ਫੜਾ ਦਿਓ, ਮੈਨੂੰ ਨਾ ਫੜਾਓ, ਮੇਰੇ ਚੇਲਿਆਂ ਨੂੰ ਫੜਾ ਦਿਓ, ਮੈਂ ਤੇ ਹੱਥ ਨਹੀਂ ਲਾਉਂਦਾ। ਤਿਆਗੀ ਵੀ ਅਖਵਾਉਂਦਾ ਵੀ ਮੈਂ ਕਦੇ ਲਾਲਚ ਨਹੀਂ ਕੀਤਾ, ਪਰ ਲਾਲਚ ਬਿਨਾਂ ਕਿਸੇ ਦੀ ਗੱਡੀ ਅੱਜ ਦੇ ਸਮੇਂ ਵਿੱਚ ਰੁੜ ਸਕਦੀ ਹੈ? ਸੱਚ ਦੱਸਿਓ, ਕਿਸੇ ਦਾ ਕੰਮ ਚੱਲ ਸਕਦਾ ਬਿਨਾਂ ਲਾਲਚ ਦੇ? ਜੇ ਬੱਚੇ ਨੂੰ ਵੀ ਦੁਕਾਨ ਤੇ ਭੇਜਣਾ ਹੈ, ਉਹ ਵੀ ਲਾਲਚ ਭਾਲਦਾ ਵੀ ਨਾਲ ਕੁਝ ਖਾਣ ਨੂੰ ਵੀ ਦੇ, ਜਦੋਂ ਭੇਜ ਹੀ ਰਿਹਾ। ਕਰੋ ਵਿਚਾਰ। ਪਾਤਸ਼ਾਹ ਕਹਿਣ ਲੱਗੇ, ਮਾਇਆ ਦੀ ਲਾਲਸਾ ਵਿੱਚ ਮਸਤ ਰਹਿੰਦਾ। ਫਿਰ ਅੱਗੇ ਪਾਤਸ਼ਾਹ ਫਰਮਾਉਂਦੇ ਨੇ, ਮਨ ਨਹੀਂ ਪ੍ਰੀਤ ਕਹੈ ਮੁਖ ਰਾਤਾ। ਮਨ ਦੇ ਵਿੱਚ ਗੁਰੂ ਦੇ ਪ੍ਰਤੀ ਰਤਾ ਭਰ ਵੀ ਪਿਆਰ ਨਹੀਂ, ਪ੍ਰੇਮ ਨਹੀਂ, ਸ਼ਰਧਾ ਨਹੀਂ। ਕਹੈ ਮੁਖ ਰਾਤਾ, ਕਹਿੰਦੇ ਇਸ ਦੇ ਮਨ ਵਿੱਚ ਪ੍ਰਭੂ ਚਰਨਾਂ ਦਾ ਪਿਆਰ ਨਹੀਂ, ਪਰ ਮੂੰਹੋਂ ਆਖਦਾ ਹੈ ਕਿ ਮੈਂ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗਿਆ ਹੋਇਆ ਹਾਂ। ਕਹੋ ਨਾਨਕ ਪ੍ਰਭ ਬਿਨਉ ਸੁਨੀਜੈ। ਪਾਤਸ਼ਾਹ ਕਹਿਣ ਲੱਗੇ, 100 ਗੱਲਾਂ ਦੀ ਇੱਕ ਗੱਲ, ਉਹਦੇ ਅੱਗੇ ਹੱਥ ਜੋੜ ਕੇ ਕਹਿ, ਹੇ ਪਰਮਾਤਮਾ, ਮੇਰੀ ਬਿਨਉ, ਮੇਰੀ ਬੇਨਤੀ ਸੁਣ, ਮੇਰੀ ਬੇਨਤੀ ਸੁਣ। ਮੇਰੀ ਬੇਨਤੀ ਕੀ ਹੈ? ਬੇਨਤੀ ਇਹ ਹੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਹੇ ਪਾਤਸ਼ਾਹ, ਮੈਂ ਕੁਚਲ, ਕਾਮੀ, ਕਠੋਰ, ਕਠੋਰ ਮਨ ਦਾ, ਭਾਵ ਭੈੜੀਆਂ ਆਦਤਾਂ ਵਾਲਾ, ਤੇ ਰੋਜ਼ ਭੈੜੇ ਕਰਮ ਕਰਦਾ, ਤੇ ਕਿਰਪਾ ਕਰਕੇ ਚਰਨਾਂ ਦੇ ਵਿੱਚ ਜੋੜ ਲੈ, ਮੇਰੇ ਪਾਪਾਂ ਨੂੰ ਬਖਸ਼ ਦੇ। ਇਸ ਤਰ੍ਹਾਂ ਅਰਦਾਸ ਕਰੇਗਾ ਤੇ ਇੱਕ ਦਿਨ ਅਰਦਾਸ ਤੇਰੀ ਸਫਲ ਹੋ ਜਾਣੀ ਹੈ। ਫਿਰ ਪਾਤਸ਼ਾਹ ਕਹਿੰਦੇ, ਦਰਸ਼ਨ ਦੇਖੇ ਕੀ ਵਡਿਆਈ।
ਜਿਨ੍ਹਾਂ ਨੇ ਉਸ ਪਰਮ ਪਿਤਾ ਪਰਮਾਤਮਾ ਦੇ ਦਰਸ਼ਨ ਕੀਤੇ ਜਾਂ ਸੰਗਤ ਦੇ ਦਰਸ਼ਨ ਕੀਤੇ, ਗੁਰੂ ਦੇ ਦਰਸ਼ਨ ਕੀਤੇ, ਗੁਰੂ ਨੇ ਉਹਨਾਂ ਨੂੰ ਵਡਿਆਈਆਂ ਬਖਸ਼ ਦਿੱਤੀਆਂ, ਉਹਨਾਂ ਨੂੰ ਬੜਾ ਕੁਝ ਦੇ ਦਿੱਤਾ, ਜਿਨ੍ਹਾਂ ਨੇ ਗੁਰੂ ਦੇ ਦਰਸ਼ਨ ਕਰਕੇ ਨਿਮਾਣੇ ਹੋ ਕੇ ਰਹਿ ਕੇ ਸੇਵਾ ਕੀਤੀ, ਝੋਲੀਆਂ ਭਰ ਕੇ ਮੋੜੇ ਨੇ। ਤੇ ਪਾਤਸ਼ਾਹ ਅੱਗੇ ਕਹਿੰਦੇ, ਕਹੋ ਨਾਨਕ ਪ੍ਰਭ ਬਿਨੁ ਸੁਨੀਜੈ, ਕੁਚਲ ਕਠੋਰ ਕਾਮੀ ਮੁਕਤ ਕੀਜੈ। ਦਰਸ਼ਨ ਦੇਖੇ ਕੀ ਵਡਿਆਈ, ਤੁਮ ਸੁਖ ਦਾਤੇ ਪੁਰਖ ਸੁਭਾਈ। ਤੁਸੀਂ ਹੀ ਸੁੱਖਾਂ ਦੇ ਦਾਤੇ ਹੋ, ਤੁਸੀਂ ਹੀ ਸੁੱਖਾਂ ਦੇ ਮਾਲਕ ਪੁਰਖ ਸੁਭਾਈ। ਤੁਸੀਂ ਹੀ ਦਾਤਾਂ ਦੇਣ ਵਾਲੇ ਮਾਲਕ ਹੋ, ਸਾਡੀਆਂ ਝੋਲੀਆਂ ਨੂੰ ਭਰੋ। ਪਰ ਦਾਤਾ ਸੇਵਾ ਤੇ ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾ ਦਿਓ। ਆਖੋ ਸਤਿਨਾਮ ਸ੍ਰੀ। ਅਰਦਾਸ ਕਰਿਆ ਕਰੋ, ਬਿਸਰ ਨਾਹੀ ਦਾਤਾਰ, ਬਿਸਰ ਨਾਹੀ ਦਾਤਾਰ। ਜਪੋ ਜੀ, ਬਿਸਰ ਨਾਹੀ ਦਾਤਾਰ, ਬਿਸਰ ਨਾਹੀ ਦਾਤਾਰ, ਬਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਹੋ, ਨਾਨਕ ਚਾਉ ਹੋ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਆਓ ਅਰਦਾਸ ਬੇਨਤੀ ਦਾ ਸਮਾਂ ਹੋਇਆ, ਆਨੰਦ ਸਾਹਿਬ ਦਾ ਪਾਠ ਕਰੀਏ। ਬਾਣੀ ਪੜ੍ਹਦਿਆਂ, ਬਾਣੀ ਵਿਚਾਰਦਿਆਂ ਜਾਣੇ ਅਣਜਾਣੇ ਹੋਈਆਂ ਭੁੱਲਾਂ ਬਖਸ਼ ਦਿਓ। ਜੋ ਚੰਗਾ ਲੱਗਿਆ ਜੀਵਨ ਵਿੱਚ ਕਮਾ ਲੈਣਾ, ਤੇ ਜੋ ਨਾ ਚੰਗਾ ਲੱਗੇ ਉਹਨੂੰ ਇੱਥੇ ਗੁਰੂ ਘਰ ਹੀ ਛੱਡ ਜਾਇਆ ਕਰੋ, ਉਹਦੇ ਉੱਪਰ ਸਾਰਾ ਦਿਨ ਕੋਸਿਆ ਨਾ ਕਰੋ, ਉਹ ਛੱਡ ਦਿਆ ਕਰੋ। ਜੀਵਨ ਵਿੱਚ ਜੇ ਕੋਈ ਕਮੀ ਹੈ ਨਾ, ਤੇ ਕਮੀ ਤੇ ਜ਼ਖਮ ਤੇ ਹੀ ਲੂਣ ਲੱਗਦਾ ਹੈ। ਜਿੱਥੇ ਜ਼ਖਮ ਨਹੀਂ ਉੱਥੇ ਲੂਣ ਨਹੀਂ ਲੱਗੇਗਾ। ਇਸ ਕਰਕੇ ਜੇ ਜ਼ਖਮ ਹੈ ਤੇ ਜ਼ਖਮ ਦੀ ਦਵਾਈ ਲਓ, ਨਾ ਕਿ ਲੂਣ ਨੂੰ ਮੰਦਾ ਕਹੋ। ਇਸ ਕਰਕੇ ਬੇਨਤੀ ਆ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ ਤੇ ਆਪਣਾ ਨਾਮ ਗੁਰੂ ਘਰ ਲਿਖਵਾਓ। ਵੱਧ ਤੋਂ ਵੱਧ ਸੰਗਤ ਆਪਾਂ ਗੁਰੂ ਵਾਲੇ ਬਣ ਕੇ ਆਉਣ ਵਾਲੇ ਸਮੇਂ ਵਿੱਚ ਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਰਧਾਂਜਲੀ ਦੇ ਸਕੀਏ। ਪਾਤਸ਼ਾਹ, ਅਸੀਂ ਤੁਹਾਡੀ ਦਿੱਤੀ ਸ਼ਹਾਦਤ ਨੂੰ ਵਿਅਰਥ ਨਹੀਂ ਜਾਣ ਦੇਣਾ।
ਪਾਤਸ਼ਾਹ ਦੇਖੋ, ਅਸੀਂ ਤੁਹਾਡੇ ਬੱਚੇ, ਤੁਹਾਡੇ ਪਾਏ ਪੂਰਨਿਆਂ ਤੇ ਚੱਲ ਰਹੇ ਹਾਂ, ਤਿਆਰ ਹੋ ਗਏ ਹਾਂ। ਪਾਤਸ਼ਾਹ, ਕਦੇ ਅਸੀਂ ਰੁਲਦੇ ਫਿਰਦੇ ਸੀ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਕੋਈ ਨਹੀਂ ਸੀ ਫਤਿਹ ਬੁਲਾਉਂਦਾ। ਅੱਜ ਮੈਂ ਗੁਰੂ ਵਾਲਾ ਬਣ ਗਿਆ ਤੇ ਮੈਨੂੰ 20 ਕਿੱਲਿਆਂ ਵਾਲਾ ਵੀ ਕਹਿੰਦਾ, ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੌਣ ਪੁੱਛਦਾ ਸੀ? ਕੌਣ ਕਹਿੰਦਾ ਸੀ ਵੀ ਫਲਾਣਾ ਸਿੰਘ? ਪਾਤਸ਼ਾਹ, ਤੇਰਾ ਬਾਣਾ ਪਾ ਲਿਆ ਤੇ ਹੁਣ ਮੈਨੂੰ ਬਾਣੇ ਦੇ ਵਿੱਚ ਰਹਿ ਕੇ ਬਾਣੇ ਦੀ ਜੋ ਕਮਾਈ ਹੈ ਉਹ ਕਰਨ ਦਾ ਬਲ ਬਖਸ਼ੀਂ। ਇਹ ਅਰਦਾਸ ਕਰਨੀ ਤੇ ਗੁਰੂ ਵਾਲੇ ਬਣਨ ਦਾ ਨਾ ਵੱਧ ਤੋਂ ਵੱਧ ਆਪਾਂ ਯਤਨ ਕਰੀਏ। ਆਓ ਆਨੰਦ ਸਾਹਿਬ ਦਾ ਪਾਠ ਕਰੀਏ।